ਜੀ, ਤੇ ਆਹ ਪਿੰਡ ਦੇ ਬਾਰੇ ਜਾਣਕਾਰੀ ਦੇ ਸਕਦੇ ਆ, ਕਪੂਰਿਆਂ ਦੇ ਪਿੰਡ ਬਾਰੇ?
ਹਾਂ।
ਹਾਂਜੀ, ਦੱਸੋ ਜੀ।
ਇਹ ਪਿੰਡ ਕਪੂਰੇ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ, ਦਰਮਿਆਨਾ ਪਿੰਡ ਹੈ। ਪਿੰਡ ਦੀਆਂ ਛੇ ਪੱਤੀਆਂ।
ਹਾਂਜੀ, ਪੱਤੀਆਂ ਦੇ ਨਾਮ ਦੱਸ ਸਕਦੇ ਆ ਜੀ?
ਹਾਂ।
ਹਾਂਜੀ।
ਦਿਆਲਾ ਪੱਤੀ, ਖਾਨਾ ਪੱਤੀ, ਮੇਹਰਾ ਪੱਤੀ, ਮੋਹਰੀ ਪੱਤੀ, ਭਾਇਆ ਪੱਤੀ, ਗੱਜੂ ਪੱਤੀ।
ਹਾਂਜੀ। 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 ਠੀਕ ਹੈ ਜੀ।
ਇਹ ਜੀ ਸੱਥ ਤਾਂ ਇੱਕ ਰਕਮ ਦਾ ਕੰਪਿਊਟਰ ਦਾ ਬਾਇਓਡਾਟਾ, ਜਿਹੜਾ ਮਰਜ਼ੀ ਕੱਢ ਲਓ ਇੱਥੋਂ।
ਹਾਂਜੀ ਹਾਂਜੀ। ਅੱਜ ਕੱਲ ਨੌਜਵਾਨ ਫੋਨਾਂ ਤੇ ਵੱਧ ਜੁਟੇ ਹੋਏ ਆ ਨਾ ਜੀ।
ਅੱਜ ਕੱਲ ਹੈਗੇ ਵਾ ਤਾਂ ਰਜਾਈਆਂ 'ਚ ਮੂੰਹ ਦੇ ਲੈਂਦੇ ਆ।
ਹਾਂਜੀ।
ਬੈਠੇ ਬੈਠੇ ਰਾਤ ਵੇਖੀਏ, ਜੇ ਤਾਂ ਮਾਂ ਪਿਓ ਕਹਿੰਦਾ ਬੰਦ ਕਰ ਲੈ ਤਾਂ ਬੰਦ ਨਹੀਂ ਕਰਦੇ ਗੇ।
ਹਾਂਜੀ।
ਲੜਨ ਨੂੰ ਆਉਂਦੇ ਆ।
ਹਾਂਜੀ, ਕਿਉਂ?
ਜ਼ਿਆਦਾ ਜਾਣਕਾਰੀ ਮੈਂ ਇਹ ਦੇਣਾ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਸਦੀਆਂ ਤੋਂ ਪੁਰਾਣਾ ਕਬੱਡੀ ਟੂਰਨਾਮੈਂਟ ਹੁੰਦਾ ਹੈ।
ਹਾਂਜੀ।
ਤੇ ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਬਈ ਮਿਹਨਤ ਦਾ ਫਲ ਮਿਲਦਾ।
ਹਾਂਜੀ।
ਚਾਹੇ ਆਪਾਂ ਦਰਖਤ ਲਾ ਲਓ, ਉਹਦਾ ਫਲ ਵੀ ਖਾ ਸਕਦੇ ਆ, ਲੱਕੜ ਵੀ ਕੰਮ ਆ ਸਕਦੀ ਆ, ਹੋਰ ਵੀ ਬਹੁਤ ਕੰਮ ਸਵਾਰ ਸਕਦਾ ਉਹ।
ਹਾਂਜੀ। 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 ਉਹ ਤਾਂ ਹੈ ਜੀ।
ਇਸ ਕਰਕੇ ਜ਼ਰੂਰੀ ਮਿਹਨਤ ਕਰਨੀ ਆ।
ਹਾਂਜੀ।
ਮਿਹਨਤ ਜੇ ਅੱਜ ਦੀ ਨੌਜਵਾਨ ਪੀੜ੍ਹੀ ਮਿਹਨਤ ਕਰੂਗੀ, ਤੇ ਕੁਝ ਵੀ ਲੈ ਸਕਦੀ ਆ, ਕੁਝ ਵੀ ਹਾਸਲ ਕਰ ਸਕਦੀ ਆ।
ਹਾਂਜੀ। ਹਾਂਜੀ।
ਕੰਮ ਇੱਥੇ ਜਿਹੜਾ ਬੰਦਾ ਚਲਾਵੇ, ਮਿਹਨਤ ਕਰੇ, ਉਹਦੀ ਦੇਖਭਾਲ ਕੰਮ ਦੀ ਕਰੇ, ਤੇ ਕੋਈ ਘਾਟਾ ਨਹੀਂ, ਮੈਂ ਕਹਿੰਦਾ ਬਾਹਰ ਜਾਣ ਦੀ ਲੋੜ ਨਹੀਂ।
ਹਾਂਜੀ।
ਆਹ ਨਜਾਇਜ਼ ਕੰਮ ਕਰਦੇ ਆ, ਇੱਥੋਂ ਸਾਰੀ ਪ੍ਰਾਪਤੀ ਗਵਾ ਕੇ ਜਾਣਾ, ਮੈਂ ਇਹਨੂੰ ਬਿਲਕੁਲ ਪਸੰਦ ਨਹੀਂ ਕਰਦਾ।
ਹਾਂਜੀ। ਹਾਂਜੀ।
ਮੈਂ 83 ਚ ਪੈਨਸ਼ਨ ਆ, ਮੈਨੂੰ ਆਂਹਦੇ ਦੁਬਈ ਨੂੰ ਉੱਠ ਜਾ।
ਹਾਂਜੀ।
ਮੈਂ ਬਜ਼ੁਰਗਾਂ ਨੂੰ ਕਿਹਾ, ਬਾਪੂ ਮੈਨੂੰ ਨਾ ਤੂੰ ਕਹੀਂ ਤੇ ਨਾ ਮੈਂ ਜਾਣਾ।
ਹਾਂਜੀ।
ਵੀ ਤੂੰ ਕਹੇਗਾ ਤੇਰਾ ਮਨ ਦੁਖੀ ਹੋਊ, ਵੀ ਇਹ ਮੇਰੇ ਆਖੇ ਲੱਗਦਾ।
ਹਾਂ, ਕਪੂਰ ਸਿੰਘ ਤੇ ਦਿਆਲ ਸਿੰਘ ਜੀ।
ਹਾਂ, ਦੋ ਮੇਨ ਪੱਤੀਆਂ ਆ।
ਹਾਂਜੀ।
ਦੋ ਭਰਾ ਸੀਗੇ।
ਇਹ ਜੀ ਕਪੂਰਿਆਂ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਆਹ ਜਿਹੜੀ ਤੁਹਾਨੂੰ ਜਾਣਕਾਰੀ ਆ ਨਾ, ਇਹ ਤੁਸੀਂ ਆਪਦੇ ਦਿਮਾਗਾਂ ਦੇ ਵਿੱਚ ਪਾ ਲਿਓ, ਕਿਉਂਕਿ ਇਹ ਜਾਣਕਾਰੀ ਜੇ ਤੁਸੀਂ ਪਾਸੇ ਆਸੇ ਵੀ ਦੇਸਾਂ ਵਿਦੇਸਾਂ 'ਚ ਜਾਂਦੇ ਆ, ਤੁਹਾਨੂੰ ਆਪਦੇ ਪਿੰਡ ਦਾ ਪਿਛੋਕੜ ਜ਼ਰੂਰ ਪਤਾ ਹੋਣਾ ਚਾਹੀਦਾ। ਦੂਜੀ ਗੱਲ ਜੀ, ਇੱਕ ਮੈਨੂੰ ਬਾਣੀ ਕੰਨਾਂ ਦੇ ਵਿੱਚ ਪੈ ਰਹੀ ਹੈ, ਸਾਰੇ ਪਿੰਡ ਦੇ ਵਿੱਚ ਹੀ ਸਪੀਕਰ ਲੱਗੇ ਹੋਏ ਆ ਜੀ?
ਹਾਂ, ਸਾਰੇ ਪਿੰਡ 'ਚ ਲੱਗੇ।
ਤੇ ਇੱਕ ਨੌਜਵਾਨ ਵੀ ਬੈਠੇ ਆ ਵੀਰ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਨਾਮ ਆ?
ਵੀਰੇ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਜੀ ਤੁਸੀਂ ਵੀਡੀਓ ਬਣਾਉਣ ਲਈ, ਕਿਉਂਕਿ ਅੱਜ ਕੱਲ੍ਹ ਟੈਕਨੀਕਲ ਜ਼ਮਾਨਾ ਵਾ, ਲੋਕ ਬੁੱਕਸ ਤੋਂ ਬੜੀ ਦੂਰ ਚਲੇ ਗਏ ਨੇ।
ਹਾਂਜੀ।
ਕਿਉਂਕਿ ਜਿਹੜਾ ਲਾਸਟ ਸਟੇਜ ਹੁੰਦੀ ਆ, ਉਹ ਬੰਦਾ ਚਾਹੁੰਦਾ ਵੀ ਆਪਦੀ ਜਨਮ ਭੂਮੀ ਤੇ ਹੀ ਜਾਵਾਂ।
ਹਾਂ।
ਬੰਦੇ ਨੇ ਹਾਰਡ ਵਰਕ ਕੀਤਾ ਹੁੰਦਾ ਬਾਹਰ, ਉਹ ਇੱਕ ਮਜਬੂਰੀ ਹੁੰਦੀ ਆ ਬਾਹਰ ਜਾਣਾ। ਉਹ ਦੂਰ ਦੇ ਫੁੱਲ ਸੋਹਣੇ ਹੁੰਦੇ ਆ, ਹਨਾ।
ਹਾਂ।
ਮਾਂ ਪਿਓ ਆਪਾਂ ਨੂੰ 100 ਚੀਜ਼ ਕਹਿੰਦੇ ਸ਼ਾਮ ਨੂੰ, ਆਪਾਂ ਕਹਿਣਾ ਯਾਰ ਇਹ ਐਵੇਂ ਹੀ ਬੋਲੀ ਜਾਂਦਾ। ਬੇਗਾਨਿਆਂ ਦੀ ਦਿੱਤੀ ਅਕਲ ਆਪਾਂ ਨੂੰ ਬਹੁਤ ਛੇਤੀ ਸਮਝ ਆਉਂਦੀ ਆ। ਆਪਾਂ
ਸਭ ਤੋਂ ਵੱਡੀ ਗੱਲ, ਪੜ੍ਹਾਈ ਦੇ ਨਾਲ ਨਾਲ ਸਰੀਰ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ।
ਹਾਂਜੀ।
ਜਵਾਕ ਆ, ਕੁਰਕੁਰੇ ਹੀ ਖਾਈ ਜਾਂਦੇ ਆ।
ਹਾਂਜੀ।
ਕੀ ਉਹਦੇ ਨਾਲ ਮੈਨੂੰ ਦੱਸੋ ਕੀ ਤਕੜੇ ਹੋ ਜਾਣਗੇ?
ਉਹ ਤਾਂ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Jora Talks ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਖੜੇ ਆਂ ਪਿੰਡ ਕਪੂਰਿਆਂ ਦੇ ਵਿੱਚ, ਜੋ ਕਿ Jora Talks ਇੱਕ ਨਵਾਂ Episode ਲੈ ਕੇ ਆ ਰਿਹਾ ਵਾ ਕਿ ਪਿੰਡ ਦੀਆਂ ਸੱਥਾਂ। ਤੇ ਅੱਜ ਪਿੰਡ ਕਪੂਰਿਆਂ ਦੀ ਸੱਥ ਦੇ ਵਿੱਚ ਅਸੀਂ ਖੜੇ ਆਂ, ਬਜ਼ੁਰਗਾਂ ਨਾਲ ਕਰਦੇ ਆਂ ਗੱਲਬਾਤ। ਹਾਂਜੀ ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਬਾਪੂ ਜੀ, ਤੇ ਆਹ ਪਿੰਡ ਦੇ ਬਾਰੇ ਜਾਣਕਾਰੀ ਦੇ ਸਕਦੇ ਆ, ਕਪੂਰਿਆਂ ਦੇ ਪਿੰਡ ਬਾਰੇ?
ਹਾਂ।
ਹਾਂਜੀ, ਦੱਸੋ ਜੀ।
ਇਹ ਪਿੰਡ ਕਪੂਰੇ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ।
ਮੇਨ ਪਿੰਡ ਇਹ ਜੀਟੀ ਰੋਡ ਤੋਂ 4 ਕਿਲੋਮੀਟਰ ਦੀ ਦੂਰ ਹੈ।
ਹਾਂਜੀ।
ਮਹਿਣੇ ਤੋਂ।
ਹਾਂਜੀ ਹਾਂਜੀ।
ਤੇ ਇਹ ਪਿੰਡ ਦਰਮਿਆਨਾ ਪਿੰਡ ਹੈ। ਪਿੰਡ ਦੀਆਂ 6 ਪੱਤੀਆਂ।
ਹਾਂਜੀ, ਪੱਤੀਆਂ ਦੇ ਨਾਮ ਦੱਸ ਸਕਦੇ ਆ ਜੀ?
ਹਾਂ।
ਹਾਂਜੀ।
ਦਿਆਲਾ ਪੱਤੀ, ਖਾਨਾ ਪੱਤੀ, ਮੇਹਰਾ ਪੱਤੀ, ਮੋਹਰੀ ਪੱਤੀ, ਭਾਇਆ ਪੱਤੀ, ਗੱਜੂ ਪੱਤੀ।
ਹਾਂਜੀ। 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 ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਪੱਤੀਆਂ ਦੇ ਨਾਮ ਨਹੀਂ ਪਤਾ ਹੋਣਾ ਜੀ, ਤੇ ਤੁਹਾਡੇ ਕਾਰਨ ਤੇ ਨੌਜਵਾਨਾਂ ਤੱਕ ਇਹ ਜਾਣਕਾਰੀ ਪਹੁੰਚ ਸਕਦੀ ਆ। ਤੇ ਹੋਰ ਕੋਈ ਜਾਣਕਾਰੀ ਇੱਥੇ ਪਿੰਡ ਬਾਰੇ?
ਨਹੀਂ, ਮੁੰਡੇ ਜੇ ਇੱਥੇ ਬੈਠਣ, ਇਹ ਤਾਂ ਇਹ ਜੀ ਸੱਥ ਤਾਂ ਇੱਕ ਰਕਮ ਦਾ ਕੰਪਿਊਟਰ ਦਾ ਬਾਇਓਡਾਟਾ ਜਿਹੜਾ ਮਰਜ਼ੀ ਕੱਢ ਲਓ ਇੱਥੋਂ।
ਹਾਂਜੀ ਹਾਂਜੀ।
ਉਹਦੇ 'ਚ ਇਹ ਆ ਵੀ ਅੱਜ ਕੱਲ੍ਹ ਥੋੜਾ ਜਿਹਾ ਬੱਚੇ ਇੱਧਰੋਂ ਦੂਰ ਹੁੰਦੇ ਆ, ਬਜ਼ੁਰਗਾਂ ਤੋਂ ਬੜੀਆਂ ਸਿਆਣੀਆਂ ਗੱਲਾਂ ਸੁਣਦੀਆਂ, ਪਿਛਲਾ ਇਹਦੇ ਵਿੱਚ ਪਿਛਲਾ ਇਤਿਹਾਸ ਸਾਰਾ, ਪਰ ਬੱਚੇ ਆ ਥੋੜਾ ਜਿਹਾ ਅੱਜ ਕੱਲ੍ਹ ਇੱਧਰੋਂ ਦੂਰ ਹੁੰਦੇ ਜਾਂਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੋਬਾਈਲਾਂ 'ਚ ਜ਼ਿਆਦੇ ਪਏ ਆ।
ਹਾਂਜੀ।
ਆਪਦਾ, ਹਾਂ, ਮੋਬਾਈਲ।
ਤੇ ਦੂਜੀ ਗੱਲ ਇਹ ਆ ਕਿ ਜੀ ਜਦੋਂ 2002 ਦੇ ਵਿੱਚ ਵਿੱਚ ਤਕਰੀਬਨ ਦੇ ਉਦੋਂ ਨੌਜਵਾਨ ਜਾਂ ਛੋਟੇ ਬੱਚੇ ਬਜ਼ੁਰਗਾਂ ਕੋਲੋਂ ਰਾਤ ਨੂੰ ਬਾਤਾਂ ਸੁਣ ਕੇ ਪੈਂਦੇ ਸੀ। ਅੱਜ ਕੱਲ੍ਹ ਉਹ ਸਮਾਂ ਹੈ ਨਹੀਂਗਾ, ਰਿਹਾ ਨਹੀਂ।
ਅੱਜ ਕੱਲ੍ਹ ਉਹ ਆਪਦੇ ਜਿਹੜੇ ਫੋਨ ਆ, ਇਹਨਾਂ ਦੇ ਵਿੱਚ ਹੀ ਉਹ ਲੱਗ ਜਾਂਦੇ ਆ ਨਾ।
ਹਾਂਜੀ।
ਮਾਂ ਪਿਓ ਤਾਂ ਦਾਦਾ ਦਾਦੀ ਤਾਂ ਚਾਹੁੰਦੇ ਆ ਵੀ ਸਾਡੇ ਕੋਲੇ ਬੈਠਣ,
ਹਾਂਜੀ।
ਰਜਾਈ ਉੱਤੇ ਘੁੱਟ
ਹਾਂਜੀ।
ਪਰ ਉਹ ਆਪਦੇ ਉੱਥੇ ਆਪਦੇ ਹਿਸਾਬ ਨਾਲ ਉਹ ਉੱਥੇ ਉਂਗਲਾਂ ਮਾਰ ਮਾਰ ਕੇ ਬਸ ਉਹ ਇਹ ਚੀਜ਼ ਨੇ ਬਹੁਤ ਪਿੱਛੇ ਕੀਤਾ ਹੋਇਆ।
ਲੈਂਦੇ ਆ, ਵਿੱਚ ਵਿੱਚ ਹੀ ਲੱਗਦੇ ਆ।
ਹਾਂਜੀ। ਤੇ ਪਰ ਤੁਸੀਂ ਆਪਦਾ ਸ਼ੁਭ ਨਾਮ ਦੱਸ ਦਿਓ ਜੀ, ਨਾਮ ਪੁੱਛਣ ਵੱਲੋਂ ਰਹਿ ਗਏ ਸੀ।
ਮੇਰਾ ਨਾਮ Darshan Singh Sandhu, retired bank manager, Punjab and Sind Bank.
ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਆਪਣਾ ਚੰਦ ਸਿੰਘ।
ਠੀਕ ਹੈ ਜੀ, ਲੰਬਰਦਾਰ।
ਨੰਬਰਦਾਰ।
ਤੇ ਹਾਂਜੀ, ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਇੱਧਰੋਂ ਭੁੱਖ ਜੀ ਤੋਂ ਪੁੱਛ।
ਹਾਂਜੀ ਬਾਪੂ ਜੀ, ਤੁਸੀਂ ਬੋਲ ਰਹੇ ਸੀਗੇ ਕੋਈ ਨਾ ਕੋਈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮੰਗਲ ਸਿੰਘ।
ਹਾਂਜੀ, ਤੇ ਕੋਈ ਜਾਣਕਾਰੀ?
ਨਹੀਂ, ਕੋਈ ਨਹੀਂ ਬਾਪੂ।
ਅੱਜ ਕੱਲ ਨੌਜਵਾਨ ਫੋਨਾਂ ਉੱਤੇ ਵੱਧ ਜੁਟੇ ਹੋਏ ਆ ਨਾ ਜੀ।
ਅੱਜ ਕੱਲ ਹੈਗੇ ਵਾ ਤਾਂ ਰਜਾਈਆਂ 'ਚ ਮੂੰਹ ਦੇ ਲੈਂਦੇ ਆ।
ਹਾਂਜੀ।
ਬੈਠੇ ਬੈਠੇ ਰਾਤ ਨੂੰ ਵੇਖੀਏ ਜੇ ਤਾਂ ਮਾਂ ਪਿਓ ਕਹਿੰਦਾ ਬੰਦ ਕਰ ਲਾ ਤਾਂ ਬੰਦ ਨਹੀਂ ਕਰਦੇ ਗੇ।
ਹਾਂਜੀ।
ਲੜਨ ਨੂੰ ਆਉਂਦੇ ਆ।
ਹਾਂਜੀ, ਕਿਉਂਕਿ ਆਖੇ ਲੱਗਣਾ ਘਟ ਗਏ ਆ।
ਗੱਲ ਸੁਣਦੇ ਨਹੀਂ।
ਆਖੇ ਲੱਗਣਾ ਬਹੁਤ ਘੱਟ ਗਏ, ਗੱਲ ਸੁਣਦੇ ਨਹੀਂ, ਪੜ੍ਹਦੇ ਵੀ ਨਹੀਂ ਗੇ।
ਹਾਂਜੀ। ਤੇ ਹਾਂਜੀ,
ਪੜ੍ਹਾਈ ਵਾਲੇ ਵੀ ਘੱਟ ਆ ਨਾ, ਥੋੜਾ ਜਿਹਾ ਆਈਲੈਟਸ ਨੇ ਪਾਇਆ ਸੀ ਜ਼ੋਰ ਪੜ੍ਹਾਈ ਤੇ, ਫੇਰ ਵੀ ਹੁਣ ਫੇਰ ਦਬ ਗਿਆ।
ਹੁਣ ਕਿਉਂਕਿ ਨਾ ਜੀ ਆਈਲੈਟਸ ਦਾ ਕੰਮ ਇਦਾਂ ਘਟ ਗਿਆ ਕਿ ਹੁਣ ਕਾਲਜਾਂ ਵਾਲੇ ਪਾਸੇ ਉਹ ਸਟੂਡੈਂਟ ਕਾਲਜਾਂ ਵਾਲੇ ਚੁੱਕਣ ਲੱਗ ਗਏ।
ਹਾਂ, ਹੁਣ ਕਾਲਜਾਂ 'ਚ ਚੁੱਕਣ ਲੱਗੇ ਕਿ ਕਾਲਜਾਂ 'ਚ ਫੇਰ ਹੀ ਪਈ ਸੀਗੀ।
ਹਾਂਜੀ ਹਾਂਜੀ।
ਹੁਣ ਸਾਰੇ ਬਾਹਰ ਨੂੰ ਤੁਰੇ ਜਾਂਦੇ, ਹੁਣ ਜਦੋਂ ਬਾਹਰੋਂ ਮੁੜਨ ਲੱਗੇ ਥੋੜਾ ਜਿਹਾ ਹੁਣ ਫਰਕ ਪਿਆ ਹੈ ਕਾਲਜਾਂ 'ਚ।
ਹਾਂਜੀ। ਹਾਂਜੀ। ਤੇ ਬਾਪੂ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ? ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਤੁਫੈਲ ਮੁਹੰਮਦ।
ਉੱਚੀ ਬੋਲਿਓ ਮਾੜਾ ਜਿਹਾ ਜੀ।
ਤੁਫੈਲ ਮੁਹੰਮਦ।
ਠੀਕ ਹੈ ਜੀ। ਤੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਤੁਸੀਂ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੈਂ ਸਭ ਜ਼ਿਆਦਾ ਜਾਣਕਾਰੀ ਮੈਂ ਇਹ ਦੇਣਾ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਸਦੀਆਂ ਤੋਂ ਪੁਰਾਣਾ ਕਬੱਡੀ ਟੂਰਨਾਮੈਂਟ ਹੁੰਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਵਾਲੀ ਨਵੀਂ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹੁੰਦਾ, ਵੀ ਜੇ ਕੋਈ ਬੰਦਾ ਮਿਹਨਤ ਕਰਦਾ, ਉਹਨੂੰ ਫਲ ਉਸ ਇਨਸਾਨ ਨੂੰ ਮਿਲਦਾ।
ਹਾਂਜੀ, ਹਾਂਜੀ,
ਮੈਂ ਹੁਣ ਆਪਣੀ ਗੱਲ ਦੱਸਦਾ, ਮੈਂ ਮਸ਼ਹੂਰੀ ਨਹੀਂ ਕਰਦਾ ਆਪਣੀ।
ਹਾਂਜੀ।
ਮੈਂ ਸੰਨ 65 ਦੇ ਵਿੱਚ ਭਰਤੀ ਹੋਇਆ ਸੀ, 8/12/65 ਨੂੰ ਫੌਜ 'ਚ।
ਫੌਜ 'ਚ ਜੀ? ਹਾਂਜੀ।
ਉਸ ਤੋਂ ਬਾਅਦ 18.5 ਸਾਲ ਉੱਥੇ ਸਰਵਿਸ ਕੀਤੀ, ਸਪੋਰਟਸਮੈਨ ਰਹੇ।
ਹਾਂਜੀ।
ਐਗਜ਼ੈਂਪਲਰੀ ਰਿਕਾਰਡ ਰਹਿੰਦਾ ਸਰਵਿਸ ਦਾ।
ਹਾਂਜੀ।
ਉਸ ਤੋਂ ਬਾਅਦ 83 ਚ ਪੈਨਸ਼ਨ ਆਏ।
ਹਾਂਜੀ।
84 ਚ ਬੈਂਕ ਜੁਆਇਨ ਕੀਤਾ।
ਹਾਂਜੀ।
21 ਸਾਲ ਇੱਧਰ ਲਾਏ।
ਠੀਕ।
ਔਰ ਮੇਰੇ ਕੋਲ 11 ਮੈਡਲ ਹੈ।
ਹਾਂਜੀ, ਤੇ ਫਿਰ ਤਾਂ ਬਹੁਤ ਬਹਾਦਰੀ ਵਾਲੀ ਗੱਲ ਆ ਜੀ।
11 ਮੈਡਲ।
ਹਾਂਜੀ।
ਇਹ ਮੈਂ ਆਪਦੀ ਮਸ਼ਹੂਰੀ ਨਹੀਂ ਕਰ ਰਿਹਾ।
ਨਹੀਂ, ਅੱਜ ਕੱਲ ਦੇ ਜੀ ਨੌਜਵਾਨ ਗੇਮਾਂ ਦੇ ਵਿੱਚ ਜਾਂਦੇ ਨਹੀਂ ਪਏ।
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਬਈ ਮਿਹਨਤ ਦਾ ਫਲ ਮਿਲਦਾ।
ਹਾਂਜੀ। ਹਾਂਜੀ।
ਚਾਹੇ ਆਪਾਂ ਦਰਖਤ ਲਾ ਲਓ, ਉਹਦਾ ਫਲ ਵੀ ਖਾ ਸਕਦੇ ਹਾਂ, ਲੱਕੜ ਵੀ ਕੰਮ ਆ ਸਕਦੀ ਆ, ਹੋਰ ਵੀ ਬਹੁਤ ਕੰਮ ਸਵਾਰ ਸਕਦਾ ਉਹ।
ਹਾਂਜੀ, ਹਾਂਜੀ। ਹਾਂਜੀ, ਉਹ ਤਾਂ ਹੈ ਜੀ।
ਇਸ ਕਰਕੇ ਜ਼ਰੂਰੀ ਮਿਹਨਤ ਕਰਨੀ ਆ।
ਹਾਂਜੀ।
ਮਿਹਨਤ ਜੇ ਅੱਜ ਦੀ ਨੌਜਵਾਨ ਪੀੜ੍ਹੀ ਮਿਹਨਤ ਕਰੂਗੀ, ਤੇ ਕੁਝ ਵੀ ਲੈ ਸਕਦੀ ਆ, ਕੁਝ ਵੀ ਹਾਸਲ ਕਰ ਸਕਦੀ ਆ।
ਹਾਂਜੀ, ਹਾਂਜੀ।
ਅਗਰ ਉਹ ਮਿਹਨਤ ਨਹੀਂ ਕੋਈ ਕਰਦਾ, ਤੇ ਫੇਰ ਕੁਝ ਨਹੀਂ।
ਹਾਂਜੀ, ਉਹ ਤਾਂ ਹੈ ਜੀ।
ਆਹ ਜਿਹੜਾ ਮੈਂ ਕਹਿੰਦਾ ਵੀ ਮੇਰੇ ਬੱਚੇ ਚਾਰ ਆ।
ਹਾਂਜੀ।
ਕੋਈ ਬਾਹਰ ਨਾ ਜਾਣ ਦਾ ਡਰ ਨਹੀਂ ਲੈਂਦਾ।
ਹਾਂਜੀ।
ਦੋ ਮੁੰਡੇ ਆ ਲਲਤੋਂ ਕਲਾਂ।
ਹਾਂਜੀ।
ਤੇ ਡੇਅਰੀ ਲੈ ਕੇ ਤੇ ਸੈਂਟਰ ਦਿੱਤਾ, ਪ੍ਰਾਈਵੇਟ ਕਰਦੇ ਆ।
ਹਾਂਜੀ।
ਦੋ ਇੱਥੇ ਆ।
ਹਾਂਜੀ।
ਪੰਜ ਸਾਡੇ ਕੋਲੇ ਜਨਰੇਟਰ ਆ।
ਹਾਂਜੀ।
100 ਗੱਦਾ ਬਿਸਤਰਾ ਰੱਖਿਆ।
ਹਾਂਜੀ।
ਕੰਮ ਇੱਥੇ ਜਿਹੜਾ ਬੰਦਾ ਚਲਾਵੇ, ਮਿਹਨਤ ਕਰੇ, ਉਹਦੀ ਦੇਖਭਾਲ ਕੰਮ ਦੀ ਕਰੇ, ਤੇ ਕੋਈ ਘਾਟਾ ਨਹੀਂ।
ਹਾਂਜੀ।
ਮੈਂ ਕਹਿੰਦਾ ਬਾਹਰ ਜਾਣ ਦੀ ਲੋੜ ਨਹੀਂ।
ਹਾਂਜੀ।
ਠੀਕ ਆ, ਬਾਹਰ ਜਾਣਾ ਤਰੀਕੇ ਨਾਲ ਜਾਣਾ।
ਹਾਂਜੀ।
ਸਹੀ ਗੱਲ ਆ।
ਹਾਂਜੀ।
ਜਾਣਾ ਚਾਹੀਦਾ, ਕਿਉਂਕਿ ਬਹੁਤ ਪਰਿਵਾਰ ਆ ਜਿਹੜੇ ਪਹਿਲਾਂ ਦੇ ਸੈੱਟ ਹੋਏ ਆ, ਹੁਣ ਵੀ ਸੈੱਟ ਹੋਈ ਜਾਂਦੇ ਆ।
ਹਾਂਜੀ,
ਪਰ ਜਿਹੜਾ ਨਜਾਇਜ਼ ਕੰਮ ਕਰਦੇ ਆ, ਇੱਥੋਂ ਸਾਰੀ ਪ੍ਰਾਪਤੀ ਗਵਾ ਕੇ ਜਾਣਾ, ਮੈਂ ਇਹਨੂੰ ਬਿਲਕੁਲ ਪਸੰਦ ਨਹੀਂ ਕਰਦਾ।
ਹਾਂਜੀ। ਹਾਂਜੀ, ਹੁਣ ਕਿਉਂਕਿ ਨਾ ਅਮਰੀਕਾ ਦੇ ਵਿੱਚ ਡਿਪੋਰਟ ਹੋ ਕੇ ਵੀ ਭੇਜੇ ਆ।
ਕਿੰਨੇ ਆ ਰਹੇ ਆ?
ਹਾਂਜੀ।
ਕਿੰਨੇ ਆ ਰਹੇ ਆ?
ਕਈਆਂ ਨੇ 45-45 ਲੱਖ ਦਾ ਕਰਜ਼ਾ ਚੁੱਕ ਕੇ ਭੇਜੇ ਆ, ਡੌਂਕੀਆਂ ਲਾ ਕੇ ਭੇਜੇ ਆ, ਉਹ ਫਿਰ ਵਾਪਸ ਆ ਰਹੇ ਆ।
ਸਾਡੇ ਬਜ਼ੁਰਗਾਂ ਨੇ, ਉਹ ਵੀ ਫੌਜੀ ਸੀਗੇ।
ਹਾਂਜੀ।
ਉਹ ਮੈਨੂੰ ਜਦੋਂ ਮੈਂ 83 ਚ ਪੈਨਸ਼ਨ ਆਇਆ, ਮੈਨੂੰ ਆਂਹਦੇ ਦੁਬਈ ਨੂੰ ਜਾ।
ਹਾਂਜੀ।
ਮੈਂ ਬਜ਼ੁਰਗਾਂ ਨੂੰ ਕਿਹਾ, ਬਾਪੂ ਮੈਨੂੰ ਨਾ ਤੂੰ ਕਹੀਂ ਤੇ ਨਾ ਮੈਂ ਜਾਣਾ।
ਹਾਂਜੀ।
ਵੀ ਤੂੰ ਕਹੇਗਾ ਤੇਰਾ ਮਨ ਦੁਖੀ ਹੋਊ, ਵੀ ਇਹ ਮੇਰੇ ਆਖੇ ਲੱਗਦਾ।
ਹਾਂਜੀ।
ਤੇ ਮੇਰੇ ਕੋਲੇ ਕੋਈ ਹੁਨਰ ਨਹੀਂ ਆ।
ਹਾਂਜੀ।
ਮੈਂ ਉੱਥੇ ਜਾ ਕੇ ਦਿਹਾੜੀ ਕਰੂੰਗਾ।
ਹਾਂਜੀ।
ਉਹਦੇ ਨਾਲੋਂ ਬਿਹਤਰ ਹੈ ਮੈਂ ਆਪਦਾ ਕੰਮ ਚਲਾਊਂ।
ਹਾਂਜੀ।
ਤੇ ਕੋਈ ਘਾਟਾ ਨਹੀਂ ਕਿਸੇ ਗੱਲ ਦਾ।
ਉਹ ਤਾਂ ਹੈ ਜੀ, ਤੇ ਜੇ ਬੰਦਾ ਮਿਹਨਤ ਕਰਦਾ, ਉਹ ਮਿਹਨਤ ਦਾ ਫਲ ਜ਼ਰੂਰ ਮਿਲਦਾ।
ਬਾਬਾ ਜੀ ਸਾਧੂ ਸਿੰਘ, ਬਾਬਾ ਈਸਰ ਸਿੰਘ ਜੀ ਸਾਡੇ ਪਿੰਡ ਕਾਫੀ ਦੇਰ ਤੋਂ ਆਉਂਦੇ ਆ, ਜਦੋਂ ਦੀ ਸਾਨੂੰ ਸੁਰਤ ਆ।
ਫਿਰ ਤਾਂ ਤੁਹਾਡਾ ਪਿੰਡ ਬਹੁਤ ਇਤਿਹਾਸਕ ਆ ਜੀ।
ਇਤਿਹਾਸਕ। ਹਾਂਜੀ। ਤੇ ਉਹ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਤੜਕਾ ਲਾ ਲਓ, ਚਾਹੇ ਕੰਮ ਨੂੰ ਤੜਕਾ ਲਾ ਲਓ, ਚਾਹੇ ਦਾਲ ਨੂੰ ਤੜਕਾ ਲਾ ਲਓ।
ਹਾਂਜੀ, ਹਾਂਜੀ। ਤੇ ਤੁਸੀਂ ਇਹ
ਉਹਦਾ ਫਲ ਸਵਾਦ ਵੱਖਰਾ ਹੋਊਗਾ।
ਇਹ ਜਾਣਕਾਰੀ ਦੇ ਸਕਦੇ ਆ ਕਿ ਜੀ ਪਿੰਡ ਦਾ ਨਾਮ ਕਿਸ ਨਾਮ ਤੋਂ ਪਿਆ ਜੀ?
ਪਿੰਡ ਦਾ ਨਾਂ ਇਹ ਸਾਡਾ ਸੰਧੂ ਪਿੰਡ ਆ ਸਾਡਾ, ਸੰਧੂ ਜ਼ਿਆਦੇ ਪਰਿਵਾਰ ਸੰਧੂ ਦੇ ਆ।
ਹਾਂਜੀ।
ਇਹ ਸਰਹਾਲੀ ਤੋਂ ਆਇਆ ਕਿਸੇ ਟਾਈਮ ਤੇ।
ਠੀਕ ਹੈ।
ਉਹਦੇ ਬਾਰੇ ਸਾਨੂੰ ਇੰਨਾ ਨਹੀਂ, ਜਾਣੀ ਇੰਨਾ ਪਤਾ ਵੀ ਉਹ ਸਰਹਾਲੀ ਤੋਂ ਪਿੰਡ ਆਇਆ ਸਾਡਾ ਇਹ।
ਬਾਬਾ ਜੀ, ਤੁਹਾਨੂੰ ਪਤਾ ਜੀ?
ਹਾਂ, ਕਪੂਰ ਸਿੰਘ ਸੀਗਾ ਪੁਰਾਣਾ ਬਜ਼ੁਰਗ, ਉਹਦੇ ਨਾਂ ਤੇ ਪਿਆ ਇਹ।
ਕਪੂਰ ਸਿੰਘ
ਠੀਕ ਹੈ ਜੀ।
ਸਰਹਾਲੀ ਦਾ ਪਿੱਛਾ।
ਠੀਕ ਹੈ ਜੀ, ਸਰਹਾਲੀ ਦਾ ਪਿੱਛਾ ਤੇ ਕਪੂਰ ਸਿੰਘ ਸੀਗਾ ਨਾਂ, ਤੇ ਉਹਨਾਂ ਦੇ ਨਾਂ ਤੇ ਪਿਆ।
ਕਪੂਰ ਸਿੰਘ ਤੇ ਦਿਆਲ ਸਿੰਘ।
ਕਪੂਰ ਸਿੰਘ ਤੇ ਦਿਆਲ ਸਿੰਘ ਜੀ।
ਹਾਂ, ਦੋ ਮੇਨ ਪੱਤੀਆਂ ਹੈ।
ਹਾਂਜੀ।
ਭਰਾ ਸੀਗੇ।
ਇਹ ਜੀ ਕਪੂਰਿਆਂ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਆਹ ਜਿਹੜੀ ਤੁਹਾਨੂੰ ਜਾਣਕਾਰੀ ਆ ਨਾ, ਇਹ ਤੁਸੀਂ ਆਪਦੇ ਦਿਮਾਗਾਂ ਦੇ ਵਿੱਚ ਪਾ ਲਿਓ, ਕਿਉਂਕਿ ਇਹ ਜਾਣਕਾਰੀ ਜੇ ਤੁਸੀਂ ਪਾਸੇ ਆਸੇ ਵੀ ਦੇਸਾਂ ਵਿਦੇਸ਼ਾਂ 'ਚ ਜਾਂਦੇ ਆ, ਤੁਹਾਨੂੰ ਆਪਦੇ ਪਿੰਡ ਦਾ ਪਿਛੋਕੜ ਜ਼ਰੂਰ ਪਤਾ ਹੋਣਾ ਚਾਹੀਦਾ।
ਹਾਂ।
ਤੇ ਇਹ ਤੁਹਾਨੂੰ ਜਾਣਕਾਰੀ ਸੱਥਾਂ ਤੋਂ ਮਿਲਣੀ ਆ। ਜੇ ਤੁਸੀਂ ਸੱਥਾਂ 'ਚ ਬੈਠੋਗੇ, ਬਜ਼ੁਰਗਾਂ ਕੋਲੇ ਗੱਲਬਾਤ ਕਰੋਗੇ, ਤਾਂ ਤੁਹਾਨੂੰ ਇਹ ਜਾਣਕਾਰੀ ਪ੍ਰਾਪਤ ਹੋ ਸਕਦੀ ਆ। ਤੇ ਹੋਰ ਕੋਈ ਬਾਪੂ ਜੀ ਕਹਿਣਾ ਚਾਹੁੰਦੇ ਆ?
ਹੋਰ ਬਸ ਇਹੀ ਆ ਵੀ ਸਭ ਤੋਂ ਵੱਡੀ ਗੱਲ ਆ ਵੀ
ਹਾਂਜੀ, ਹਾਂਜੀ।
ਨੌਜਵਾਨਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਵੀ ਜੇ ਬਾਹਰ ਜਾਣਾ ਤਾਂ ਸਿੱਧੇ ਤਰੀਕੇ ਨਾਲ ਜਾਣ।
ਹਾਂਜੀ, ਹਾਂਜੀ।
ਉਹਦੇ 'ਚ ਪੁੱਠੇ ਸਿੱਧੇ ਤਰੀਕੇ ਨਾਲ, ਉਹਨਾਂ ਦਾ ਆਪਦਾ ਵੀ ਫਾਇਦਾ, ਆਪਣੇ ਆਪਾਂ ਨੂੰ ਵੀ ਉਹਦੇ ਵਿੱਚ ਆਪਣੀ ਮਾਣ ਇੱਜ਼ਤ ਹੈ।
ਹਾਂਜੀ, ਹਾਂਜੀ।
ਪਿੰਡ ਦੀ ਵੀ, ਪੰਜਾਬ ਦੀ ਵੀ ਇੱਜ਼ਤ ਹੈ।
ਹਾਂਜੀ।
ਸਹੀ ਤਰੀਕੇ ਨਾਲ ਜਾਣ।
ਹਾਂਜੀ।
ਪੜ੍ਹ ਲਿਖ ਕੇ ਉੱਥੇ ਸਿੱਧੇ ਸਹੀ ਤਰੀਕੇ ਨਾਲ ਵੀਜ਼ੇ ਲਵਾ ਕੇ, ਦੂਜੇ ਤਰੀਕੇ ਨਾਲ ਕੋਈ ਅਪਣਾਉਣ, ਆਹ ਪੁੱਠੇ ਸਿੱਧੇ ਏਜੰਟਾਂ ਦੇ ਆਖੇ ਨਾ ਲੱਗਣ।
ਹਾਂਜੀ,
ਗਲਤ ਰਾਹ ਨਾ।
ਤੇ ਦੂਜੀ ਗੱਲ ਜੀ, ਇੱਕ ਮੈਨੂੰ ਬਾਣੀ ਕੰਨਾਂ ਦੇ ਵਿੱਚ ਪੈ ਰਹੀ ਹੈ, ਸਾਰੇ ਪਿੰਡ ਦੇ ਵਿੱਚ ਹੀ ਸਪੀਕਰ ਲੱਗੇ ਹੋਏ ਆ ਜੀ?
ਹਾਂ, ਸਾਰੇ ਪਿੰਡ 'ਚ ਲੱਗੇ।
ਤੇ ਇਹ ਬਈ ਪਿੰਡ ਦੇ ਵਿੱਚ ਬੜੀ ਖਾਸੀਅਤ ਗੱਲ ਆ ਕਿ ਸਾਰੇ ਪਿੰਡਾਂ ਦੇ ਵਿੱਚ ਨਾ ਸਪੀਕਰ ਛੋਟੇ ਛੋਟੇ ਲੱਗੇ ਹੋਏ ਆ।
ਸਾਊਂਡਲੈਸ ਹੈ, ਸਾਊਂਡਲੈਸ ਸਪੀਕਰ ਲੱਗੇ ਆ ਸਾਡੇ।
ਹਾਂਜੀ, ਇਹ ਹਾਂਜੀ, ਤੇ ਗੁਰਦੁਆਰਾ ਤੋਂ ਸਿੱਧਾ ਪ੍ਰਸਾਰਣ ਚੱਲਦਾ ਕਿ?
ਗੁਰਦੁਆਰਾ ਕਮੇਟੀ ਨੇ ਲਵਾਏ। ਹਾਂ ਹਾਂ, ਸਿੱਧਾ ਚੱਲਦਾ।
ਗੁਰਦੁਆਰਾ ਇੱਕ ਹੀ ਆ ਸਾਡੇ ਪਿੰਡ।
ਇੱਕ ਹੀ ਗੁਰਦੁਆਰਾ ਸਾਰੇ ਪਿੰਡ।
ਇੱਕੋ ਹੀ
ਠੀਕ ਹੈ, ਇਹ ਤਾਂ ਬਹੁਤ ਵੱਡੀ ਖਾਸੀਅਤ ਗੱਲ ਆ। ਨਹੀਂ ਆਮ ਪਿੰਡਾਂ ਦੇ ਵਿੱਚ ਪੰਜ ਸੱਤ ਗੁਰਦੁਆਰਾ ਸਾਹਿਬ ਹੁੰਦੇ ਆ ਜੀ।
ਨਹੀਂ, ਇੱਕੋ ਹੀ ਆ।
ਤੇ ਇਹ ਤਾਂ ਪਿੰਡ ਦੀ ਤਰਾਸਦੀ ਆ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਆ, ਨਹੀਂ ਆਮ ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਾਏ ਹੁੰਦੇ ਆ।
ਵੋਟ ਵੀ ਇਹਨਾਂ ਦੀ ਮੇਰੇ ਕੋਲ।
ਇੱਥੇ ਵੋਟ ਕਿੰਨੀ ਹੈ ਜੀ?
ਇੱਥੇ ਵੋਟ 3200 ਹੈਗੀ ਹੈ ਪਿੰਡ ਦੀ।
ਠੀਕ। ਤੇ ਆ ਸਾਡੇ ਨਾਲ ਕੁਝ ਕੁ ਨੌਜਵਾਨ ਵੀ ਬੈਠੇ ਆ ਵੀਰ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਨਾਮ ਆ?
ਵੀਰੇ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਜੀ ਤੁਸੀਂ ਵੀਡੀਓ ਬਣਾਉਣ ਲਈ, ਕਿਉਂਕਿ ਅੱਜ ਕੱਲ੍ਹ ਟੈਕਨੀਕਲ ਜ਼ਮਾਨਾ ਵਾ, ਲੋਕ ਬੁੱਕਸ ਤੋਂ ਬੜੀ ਦੂਰ ਚਲੇ ਗਏ ਨੇ।
ਹਾਂਜੀ, ਤੇ ਵੀਰੇ ਆਪਣਾ ਨਾਮ ਦੱਸ ਸਕਦੇ?
ਵੀਰੇ, ਮੇਰਾ ਨਾਮ ਮੁਖਤਿਆਰ ਸਿੰਘ ਆ, ਦਿਆਲਾਪਤੀ।
ਹਾਂਜੀ।
ਤੇ ਮੈਂ ਬਾਹਰੋਂ ਆਇਆ ਦੁਬਈ ਤੋਂ।
ਠੀਕ ਹੈ।
ਜਿੰਨਾ ਮਤਲਬ ਕਿ ਦੁਬਈ ਦੇ ਵਿੱਚ ਐਨਵਾਇਰਮੈਂਟ ਵਧੀਆ ਜਾਂ ਉੱਥੇ ਰੋਡ ਰੈਗੂਲੇਸ਼ਨ ਜਾਂ ਉੱਥੇ ਇੰਨਾ ਹਾਰਡ ਵਰਕ ਲੋਕ ਕਰਦੇ, ਓਨਾ ਇੱਥੇ ਵੀ ਹੋ ਸਕਦਾ, ਪਰ ਆਪਣੇ ਜਿੰਨੇ ਵੀ ਪੋਲੀਟੀਕਲ ਬੰਦੇ ਆ, ਉਹਨਾਂ ਨੂੰ ਓਨੈਸਟ ਹੋਣਾ ਚਾਹੀਦਾ ਵਾ। ਸਭ ਤੋਂ ਵੱਡੀ ਚੀਜ਼ ਉਹ ਆ, ਜੇ ਉਹ ਓਨੈਸਟ ਹੋਣਗੇ ਤਾਂ ਆਪਣੇ ਰੋਡ ਡਿਵੈਲਪਮੈਂਟ ਹੋਣਗੇ, ਆਪਣੀ ਐਜੂਕੇਸ਼ਨ ਡਿਵੈਲਪਮੈਂਟ ਹੋਊਗੀ, ਆਪਣੀ ਹਸਪੀਟਲ ਵਧੀਆ ਡਿਵੈਲਪਮੈਂਟ ਹੋਣਗੇ, ਕੋਈ ਬੰਦਾ ਇਲਾਜ ਤੋਂ ਮਰੂਗਾ ਨਾ।
ਹਾਂ।
ਕਿਉਂਕਿ ਸਭ ਤੋਂ ਵੱਡੀ ਗੱਲ ਰੋਡ ਤੇ ਐਜੂਕੇਸ਼ਨ ਤੇ ਆਪਣਾ ਜਿਹੜਾ ਹਸਪੀਟਲ ਵਧੀਆ ਹੋਣਾ ਚਾਹੀਦਾ ਵਾ। ਇਸੇ ਕਰਕੇ ਹੀ ਕੋਈ ਵੀ ਪਿੰਡ ਆ ਜਾਂ ਦੇਸ਼ ਆ ਜਾਂ ਸਿਟੀ ਆ, ਤਰੱਕੀ ਕਰੂਗੀ। ਪਰ ਅੱਜ ਕੱਲ੍ਹ ਇਹ ਚੀਜ਼ ਹੋ ਨਹੀਂ ਰਹੀ, ਕਿਉਂਕਿ ਓਨੈਸਟੀ ਖਤਮ ਹੋ ਚੁੱਕੀ
ਹਾਂ, ਉਹ ਤਾਂ ਹੈ। ਤੇ ਦੂਜੀ ਗੱਲ ਵੀਰੇ ਇਹ ਆ ਕਿ ਜਦੋਂ ਬੰਦਾ ਨਾ ਵਿਦੇਸ਼ਾਂ 'ਚ ਆਉਂਦਾ ਤੇ ਉਹ ਇੱਥੇ ਆਣ ਕੇ ਇੱਕ ਉਹਦੀ ਲਾਈਫ ਚੇਂਜ ਹੋ ਜਾਂਦੀ ਮਾੜੀ ਜਿਹੀ, ਤੇ ਉਹਦੇ ਬਾਰੇ ਕੋਈ ਜਾਣਕਾਰੀ ਹੈ?
ਹਾਂਜੀ, ਵਿਦੇਸ਼ਾਂ 'ਚ ਹਾਰਡ ਵਰਕ ਕਰਨ ਤੋਂ ਬਾਅਦ ਇੱਕ ਏਜ ਹੋ ਜਾਂਦੀ ਹੈ, ਬੰਦਾ ਸੋਚਦਾ ਯਾਰ ਮੈਂ ਆਪਦੇ ਘਰੇ ਜਾਵਾਂ, ਆਪਦੇ ਬੱਚਿਆਂ 'ਚ ਬੈਠਾਂ ਜਾਂ ਆਪਦੇ ਪਰਿਵਾਰ ਦੇ ਜਾਂ ਆਪਣੇ ਜੋ ਵੀ ਆਪਣਾ ਪਿੰਡ ਦੇ ਓਲਡ ਫਰੈਂਡ ਆ, ਉਹਨਾਂ ਆਪਣਾ ਟਾਈਮ ਸਪੈਂਡ ਕਰਾਂ, ਕਿਉਂਕਿ ਜਿਹੜਾ ਲਾਸਟ ਸਟੇਜ ਹੁੰਦੀ ਆ, ਉਹ ਬੰਦਾ ਚਾਹੁੰਦਾ ਵੀ ਆਪਦੀ ਜਨਮ ਭੂਮੀ ਤੇ ਹੀ ਜਾਵਾਂ। ਬੰਦੇ ਨੇ ਹਾਰਡ ਵਰਕ ਕੀਤਾ ਹੁੰਦਾ ਬਾਹਰ, ਉਹ ਇੱਕ ਮਜਬੂਰੀ ਹੁੰਦੀ ਆ ਬਾਹਰ ਜਾਣਾ, ਕਿਉਂਕਿ ਕੋਈ ਵੀ ਬੰਦਾ ਆਪਦਾ ਘਰ ਖੁਸ਼ੀ ਨਾਲ ਨਹੀਂ ਛੱਡਦਾ। ਉਹਨੂੰ ਉੱਥੇ ਜਿਹੜੀਆਂ ਬੇਸਿਕ ਨੀਡਸ ਹੁੰਦੀਆਂ ਵਾ, ਉਹ ਪੂਰੀਆਂ ਨਹੀਂ ਹੁੰਦੀਆਂ, ਇਸ ਕਰਕੇ ਉਹ ਬਾਹਰਲੀ ਧਰਤੀ ਤੇ ਜਾਂਦਾ। ਚਾਹੇ ਆਪਾਂ ਸਟੱਡੀ ਬੇਸ ਤੇ ਲਾ ਲਈਏ, ਚਾਹੇ ਆਪਾਂ ਵਰਕ ਪਰਮਿਟ ਦੀ ਗੱਲ ਕਰ ਲਈਏ, ਚਾਹੇ ਟੂਰਿਸਟ ਜਾ ਵੜੀਏ, ਬਸ ਮੇਨ ਮੋਟਿਵ ਆਪਣਾ ਇਹ ਹੁੰਦਾ ਕਿ ਆਪਾਂ ਮਨੀ ਨੂੰ ਅਰਨ ਕਰਨਾ ਵਾ, ਉਹਨੂੰ ਵੱਧ ਤੋਂ ਵੱਧ ਘਰੇ ਲੈ ਕੇ ਜਾਣਾ ਤੇ ਘਰੇ ਜਿਹੜੀ ਲਾਈਫ ਆ ਉਹਨੂੰ ਇੱਕ ਸਟੇਬਲ ਬਣਾਉਣਾ ਵਾ।
ਚਾਹੇ ਟੂਰਿਸਟ ਦਾ,
ਉਦੋਂ ਬਾਅਦ ਚ ਬੰਦਾ ਚਾਹੁੰਦਾ ਵੀ ਯਾਰ ਹੁਣ ਮੇਰੇ ਇੱਥੇ, ਕਿਉਂਕਿ ਬਾਹਰਲੇ ਦੇਸ਼ ਇਹ ਇਦਾਂ ਦੇ ਆ, ਜਿੰਨਾ ਟਾਈਮ ਆਪਾਂ ਯੰਗ ਆ ਜਾਂ ਜਿੰਨਾ ਟਾਈਮ ਆਪਣੇ ਦੇ ਵਿੱਚ ਸਟਰੈਂਥ ਆ, ਆਪਾਂ ਓਨਾ ਟਾਈਮ ਉੱਥੇ ਰਹਿ ਸਕਦੇ ਆ। ਜਦੋਂ ਆਪਾਂ ਓਲਡ ਏਜ ਹੋ ਗਏ, ਆਪਾਂ ਨੂੰ ਇਹ ਹੁੰਦਾ ਵੀ ਯਾਰ ਹੁਣ ਆਪਣੀ ਇੱਥੇ ਕੋਈ ਲੋੜ ਨਹੀਂ, ਆਪਾਂ ਨੂੰ ਚਾਹੀਦਾ ਕਿ ਆਪਾਂ ਆਪਦੇ ਜਿੱਥੇ ਵੀ ਆਪਣਾ ਬਰਥ ਹੋਇਆ, ਆਪਾਂ ਉੱਥੇ ਜਾ ਕੇ ਟਾਈਮ ਸਪੈਂਡ ਕਰੀਏ। ਉਹ ਜਿਹੜਾ ਟਾਈਮ ਹੁੰਦਾ ਨਾ, ਬੜਾ ਲੱਕੀ ਹੁੰਦਾ ਤੇ ਉਹ ਹਰੇਕ ਨੂੰ ਨਹੀਂ ਮਿਲਦਾ, ਕਿਉਂਕਿ ਅੱਜ ਕੱਲ੍ਹ ਲੋਕ ਸਟ੍ਰੈਸ ਦੇ ਵਿੱਚ ਇੰਨੇ ਆ, ਉੱਥੇ ਹੀ ਆਪਦੀ ਜੀਵਨ ਲੀਲਾ ਸਮਾਪਤ ਕਰ ਦਿੰਦੇ ਆ। ਪਰ ਕੁਝ ਕੁ ਨੂੰ ਇਹ ਚੀਜ਼ ਮਿਲਦੀ ਆ ਵੀ ਆਪਦੇ ਬਰਥ ਪਲੇਸ ਤੇ ਆ ਕੇ ਉਹ ਵਧੀਆ ਟਾਈਮ ਸਪੈਂਡ ਕਰਦੇ ਆ ਆਪਦੇ ਪਰਿਵਾਰ ਨਾਲ ਤੇ ਆਪਦੀ ਫੈਮਿਲੀ ਨਾਲ।
ਹਾਂ, ਤੇ ਦੂਜੀ ਗੱਲ ਵੀਰੇ, ਜਦੋਂ ਨਾ ਆਹ ਜਵਾਕ ਆਪਦੇ ਮਾਂ ਪਿਓ ਨਾਲ ਪਹਿਲੋਂ ਲੜਦੇ ਹੁੰਦੇ ਆ ਇੱਥੇ ਇੰਡੀਆ 'ਚ, ਤੇ ਜਦੋਂ ਨੌਜਵਾਨ ਇੱਥੋਂ ਵਿਦੇਸ਼ ਦੀ ਧਰਤੀ 'ਤੇ ਭਾਵਾਂ ਦੀ ਮਹੀਨਾ ਚਾਹੇ ਸਾਲ ਲਾ ਕੇ ਆਉਣ, ਉਹ ਇੱਥੇ ਆਣ ਕੇ ਉਹਨਾਂ ਨਾਲ ਮਾਂ ਪਿਓ ਨਾਲ ਇੰਨਾ ਕੁ ਤਿਉ ਪ੍ਰੇਮ ਹੋ ਜਾਂਦਾ ਕਿ ਉਹ ਉਹਨਾਂ ਦੇ ਆਖੇ ਲੱਗਦੇ ਆ। ਇਹਦਾ ਕੀ ਕਾਰਨ?
ਮੇਨ ਗੱਲ ਇਹ ਆ ਨੇ, ਕਹਿੰਦੇ ਨੇ ਆਪਾਂ ਦੂਰ ਦੇ ਫੁੱਲ ਸੋਹਣੇ ਹੁੰਦੇ ਆ, ਹਨਾ। ਮਾਂ ਪਿਓ ਆਪਾਂ ਨੂੰ 100 ਚੀਜ਼ ਕਹਿੰਦੇ ਸ਼ਾਮ ਨੂੰ, ਆਪਾਂ ਕਹਿਣਾ ਯਾਰ ਇਹ ਐਵੇਂ ਹੀ ਬੋਲੀ ਜਾਂਦਾ। ਬਗਾਨਿਆਂ ਦੀ ਦਿੱਤੀ ਅਕਲ ਆਪਾਂ ਨੂੰ ਬਹੁਤ ਛੇਤੀ ਸਮਝ ਆਉਂਦੀ ਆ। ਆਪਣਾ ਬੰਦਾ ਆਪਾਂ ਨੂੰ ਕੁਝ ਕਹਿੰਦਾ ਵਾ, ਕੋਈ ਵੀ ਘਰ ਦਾ ਬਜ਼ੁਰਗ ਆ, ਚਾਹੇ ਆਪਣਾ ਮਾਂ ਪਿਓ, ਚਾਹੇ ਆਪਣਾ ਤਾਇਆ ਚਾਚਾ, ਆਪਾਂ ਕਹਿਣਾ ਯਾਰ ਏਦਾਂ ਐਵੇਂ ਹੀ ਬੋਲੀ ਜਾਂਦਾ। ਪਰ ਉਹੀ ਗੱਲ ਜਦੋਂ ਆਪਾਂ ਨੂੰ ਬਾਹਰਲਾ ਅਨਨੋਨ ਬੰਦਾ ਕਹਿੰਦਾ ਵਾ, ਚਾਹੇ ਆਪਣਾ ਉਹ ਓਨਰ ਕਿਉਂ ਨਾ ਹੋਵੇ, ਚਾਹੇ ਆਪਣਾ ਸੀਨੀਅਰ ਕਿਉਂ ਨਾ, ਬੌਸ ਕਿਉਂ ਨਾ ਹੋਵੇ, ਆਪਾਂ ਨੂੰ ਉਹ ਗੱਲ ਨਾ ਛੇਤੀ ਆਪਾਂ ਕੈਚ ਕਰਦੇ ਆ। ਬਸ ਆਪਣੇ ਵਿੱਚ ਇਹੀ ਢਿੱਲ ਆ ਕਿ ਜਿਹੜੀ ਸਮੇਂ ਤੋਂ ਪਹਿਲਾਂ ਬੰਦਾ ਗੱਲ ਕਹਿ ਜਾਂਦਾ, ਕੋਈ ਵੀ ਬਜ਼ੁਰਗ, ਆਪਾਂ ਉਹਨੂੰ ਨਹੀਂ ਸੋਚਦੇ, ਪਰ ਜਦੋਂ ਸਮਾਂ ਲੰਘ ਜਾਂਦਾ ਉਹਨੂੰ ਆਪਾਂ ਸੋਚਦੇ ਹਾਂ। ਫਿਰ ਆਪਾਂ ਸੋਚਦੇ ਹਾਂ ਯਾਰ ਜੇ ਇਹ ਗੱਲ ਪਹਿਲਾਂ ਕੀਤੀ ਹੁੰਦੀ। ਹਾਰਡ ਵਰਕ ਹੁਣ ਕੈਨੇਡਾ, ਅਮਰੀਕਾ ਜਾਂ ਕਿਤੇ ਵੀ ਬੰਦੇ ਕਰਦੇ ਆ, ਇੱਥੇ ਆਪਣਾ ਕੋਈ ਬੰਦਾ ਹਾਰਡ ਵਰਕ ਨਹੀਂ ਕਰਦਾ। ਸਿਰਫ ਇੱਕ ਜਾਂ ਦੋ ਬੰਦੇ ਘਰੋਂ ਕੰਮ ਕਰਦੇ ਆ, ਬਾਕੀ ਬੰਦੇ ਸੌਂਦੇ ਆ, ਖਾਂਦੇ ਆ, ਬਸ ਪੀਂਦੇ ਆ। ਬਟ ਜੇ ਬਾਹਰ ਆ ਤਾਂ ਸਾਰੇ ਬੰਦੇ ਕੰਮ ਕਰਦੇ ਆ। ਇਹ ਚੀਜ਼ ਆਪਾਂ ਨੂੰ ਜੋ ਸਿਆਣੇ ਬੰਦੇ ਕਹਿੰਦੇ, ਆਪਾਂ ਨੂੰ ਕੌੜੀ ਲੱਗਦੀ।
ਉਹ ਤਾਂ ਹੈਗਾ।
ਬਸ ਇਹੀ ਚੀਜ਼।
ਹਾਂ, ਹਾਂਜੀ ਬਾਪੂ ਜੀ, ਇੱਕ ਗੱਲ ਹੋਰ ਕਹਿਣੀ ਸੀਗੀ। ਅੱਗੇ ਜਦੋਂ ਤੁਹਾਡੇ ਸਮੇਂ ਮੌਕੇ ਉਦੋਂ ਪਰਿਵਾਰ ਵੱਡੇ ਸੀਗੇ ਤੇ ਘਰ ਛੋਟੇ ਸੀਗੇ, ਹੁਣ ਪਰਿਵਾਰ ਛੋਟੇ ਆ ਤੇ ਘਰ ਵੱਡੇ ਆ, ਹਨਾ ਜੀ? ਤੇ ਉਦੋਂ ਖੇਡਾਂ ਕਿੰਨੀਆਂ ਕੁ ਸੀਗੀਆਂ?
ਉਦੋਂ ਲੋਕਾਂ ਦੇ ਵਿੱਚ ਖੁਰਾਕ ਬਹੁਤ ਜ਼ਿਆਦਾ ਸੀਗੀ।
ਹਾਂਜੀ।
ਅਸੀਂ ਖੁਦ ਇੱਕ ਹੱਥ ਦੇ ਵਿੱਚ ਸਾਡਾ ਗੁੜ ਦਾ ਡਲਾ ਹੁੰਦਾ ਸੀ, ਘਰ ਦੇ ਗੁੜ ਹੁੰਦੇ ਸੀਗੇ।
ਹਾਂਜੀ।
ਤੇ ਘਰ ਦਾ ਘਿਓ ਹੁੰਦਾ ਸੀਗਾ।
ਹਾਂਜੀ।
ਤੇ ਅਸੀਂ ਇੰਨਾ ਖੁੱਲ੍ਹਾ ਘਿਓ ਤੇ ਦੁੱਧ, ਤੇ ਇਹ ਚੀਜ਼ਾਂ ਖਾਧੀਆਂ ਤੇ ਇਹੋ ਜਿਹੇ ਸਰੀਰ ਉਦੋਂ ਦੇ ਬੱਝੇ।
ਹਾਂਜੀ,
ਹੁਣ ਮੈਨੂੰ 80ਵਾਂ ਸਾਲ ਲੱਗਾ ਹੋਇਆ।
ਹਾਂਜੀ।
ਤੁਸੀਂ ਹਿਸਾਬ ਲਾ ਲਓ।
ਹਾਂਜੀ।
ਤੇ ਅਜੇ ਵੀ ਸਿਹਤ ਮਹਾਰਾਜ ਦੀ ਬੜੀ ਕਿਰਪਾ।
ਹਾਂਜੀ।
ਸਾਂਭ ਕੇ ਰੱਖੀ ਆ ਤੇ ਸਭ ਠੀਕ ਆ।
ਹਾਂਜੀ। ਹਾਂਜੀ।
ਬਾਕੀ ਸਭ ਤੋਂ ਵੱਡੀ ਗੱਲ, ਪੜ੍ਹਾਈ ਦੇ ਨਾਲ ਨਾਲ ਸਰੀਰ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ।
ਹਾਂਜੀ।
ਜੇ ਅਸੀਂ ਆਹ ਤਲੀਆਂ ਚੀਜ਼ਾਂ ਖਾਈ ਜਾਵਾਂਗੇ, ਹੁਣ ਦੇਖੋ ਜਵਾਕ ਆ, ਕੁਰਕੁਰੇ ਹੀ ਖਾਈ ਜਾਂਦੇ ਆ।
ਹਾਂਜੀ। ਹਾਂਜੀ।
ਕੀ ਉਹਦੇ ਨਾਲ ਮੈਨੂੰ ਦੱਸੋ ਕੀ ਤਕੜੇ ਹੋ ਜਾਣਗੇ?
ਉਹ ਤਾਂ ਹੈ ਜੀ।
ਜੇ ਕੋਈ ਅਸੀਂ ਚੰਗੀ ਖੁਰਾਕ ਖਾਵਾਂਗੇ, ਚੰਗਾ ਰਵਾਂ ਬਵਾਂਗੇ, ਚੰਗੀ ਸਿੱਖਿਆ, ਕਿਸੇ ਤੋਂ ਕੋਈ ਗੱਲ ਕਹੀ ਮੰਨਾਂਗੇ, ਤੇ ਉਹ ਬਹੁਤ ਜ਼ਰੂਰੀ ਹੈ।
ਹਾਂਜੀ। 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 ਤੇ ਆਹ ਪੱਤੀ ਕਿਹੜੀ ਹੈ ਜੀ? ਇਹ ਬੋੜਾ ਖੂਹ ਹੈ ਜੀ?
ਦਿਆਲਾ ਪੱਤੀ ਬੋੜਾ ਖੂਹ ਸ਼ੈੱਡ।
ਠੀਕ ਹੈ ਜੀ।
ਦਿਆਲਾ ਪੱਤੀ, ਬੋੜਾ ਖੂਹ, ਇਹ ਖੂਹ ਸੀਗਾ ਪੁਰਾਣੇ ਜ਼ਮਾਨੇ ਦਾ।
ਹਾਂਜੀ। ਠੀਕ ਹੈ। ਹਾਂਜੀ।
ਇੱਥੋਂ ਪਾਣੀ ਪੂਣੀ ਭਰਦੇ ਸੀ ਲੋਕ।
ਹਾਂਜੀ।
ਤੇ ਇੱਧਰ ਖੇਤਾਂ ਨੂੰ ਵੀ ਲੱਗਦਾ ਸੀ, ਅੱਜ ਕੱਲ੍ਹ ਤਾਂ ਬਹੁਤ ਘਰ ਵੱਧ ਗਏ।
ਹਾਂਜੀ।
ਤੇ ਇੱਥੇ ਪਾਣੀ ਵੀ ਲੱਗਦਾ ਰਿਹਾ, ਖੂਹ ਆਇਆ ਸ਼ੈੱਡ।
ਹਾਂਜੀ।
ਇੱਥੇ ਉਹਨਾਂ ਬਹਿਣ ਵਾਸਤੇ ਬੜੇ ਬਜ਼ੁਰਗ ਸੀ ਸਾਰੇ, ਇਸ ਵੇਲੇ ਟਾਈਮ ਪਾਸ ਕਰਨ ਦੇ ਮਾਰੇ ਇੱਥੇ ਬਹਿ ਜਾਂਦੇ।
ਹਾਂਜੀ। ਪਿੰਡ ਦੇ ਵਿੱਚ ਕਿੰਨੀਆਂ ਸੱਥਾਂ ਹੋਣਗੀਆਂ ਜੀ ਇੱਥੇ?
ਇਹ ਤਕਰੀਬਨ ਹਰ ਗੁਆਂਢ ਦੇ ਵਿੱਚ ਹੈਗੀ ਆ।
ਠੀਕ ਹੈ ਜੀ।
ਕਿਤੇ ਥੋੜ੍ਹੀ ਛੋਟੀ ਆ।
ਸੱਥਾਂ ਤਾਂ ਹੈਗੀਆਂ ਹੀ।
ਚਾਰ ਸੱਥਾਂ ਹੈਗੀਆਂ ਜੀ?
ਚਾਰ ਪੰਜ ਸੱਥਾਂ ਹੈਗੀਆਂ ਪਿੰਡ ਦੀਆਂ।
ਹਾਂਜੀ। ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਤੇ ਹਾਂਜੀ ਜੀ, ਪਿੰਡ ਕਪੂਰਿਆਂ ਦੇ ਵਿੱਚੋਂ ਸਾਨੂੰ ਬਜ਼ੁਰਗਾਂ ਤੇ ਨੌਜਵਾਨਾਂ ਨੇ ਜਾਣਕਾਰੀ ਦਿੱਤੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਿੰਡ ਕਪੂਰਿਆਂ ਦੇ ਨੌਜਵਾਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜਿਹੜੇ ਨਿੱਕੀ ਪਨੀਰੀ ਆ ਉਹਨਾਂ ਨੂੰ ਇਹ ਜਾਣਕਾਰੀ ਪ੍ਰਾਪਤ ਹੋ ਸਕੇ। ਹਾਂਜੀ, ਧੰਨਵਾਦ। Jora Talks ਤੋਂ ਦਾਸ ਸੰਦੀਪ ਸਿੰਘ ਨਾਗੀ।